ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਇਹ ਥਾਣੇ ਦੇ ਬਾਹਰ ਕਰੋ, ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਅੱਜ ਸਾਡੀ ਕੁੜੀ ਲਾਪਤਾ ਹੈ।
ਕਦੋਂ ਤੋਂ?
ਇਹ ਪਿਛਲੇ ਮਹੀਨੇ ਦੀ 11 ਤਰੀਕ ਤੋਂ।
17 ਸਾਲ ਦੀ ਬੇਟੀ ਹੈ। ਅੱਜ ਸਾਹਿਬ ਜੀ ਕਮ ਸੇ ਕਮ ਨਹੀਂ ਤੇ 2 ਮਹੀਨੇ ਹੋ ਗਏ ਨੇ।
12:40 ਤੇ ਘਰੋਂ ਲੈ ਗਿਆ ਮੁੰਡਾ ਆਣ ਕੇ। ਅਸੀਂ ਗਗਨਦੀਪ ਕਲੋਨੀ ਰਹਿੰਦੇ ਹਾਂ ਪੱਟੀਆਂ 'ਚ।
ਰੇਲਵੇ ਸਟੇਸ਼ਨ 'ਚ ਵੀ ਗਏ ਆ, ਉੱਥੇ ਵੀ ਜਾ ਕੇ ਅਸੀਂ ਰਪਟਾਂ ਲਿਖਾਈਆਂ ਨੇ, ਬੱਚਿਆਂ ਦੀਆਂ ਫੋਟੋਆਂ ਦੇ ਕੇ ਆਏ ਆ।
ਤਫਤੀਸ਼ ਕੀਤੀ ਜਾ ਰਹੀ ਹੈ ਮੁਕੱਦਮੇ ਦੀ। ਜਲਦੀ ਹੀ ਇਹਨਾਂ ਦੇ ਮੁਕੱਦਮੇ ਦੇ ਵਿੱਚੋਂ ਲੜਕੀ ਨੂੰ ਟਰੇਸ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੀ ਜਾਏਗੀ।
ਜਾਂਦੇ ਆ, ਇਹੀ ਦਬਕੇ ਮਾਰ ਕੇ ਭਜਾ ਦਿੰਦੇ ਵੇ। ਅਸੀਂ ਪੁਲਿਸ ਦੀ ਸੁਣਾਈ ਕੀਤੀ ਹੈ, ਸਾਡੀ ਪੁਲਿਸ ਸੁਣਾਈ ਨਹੀਂ ਕਰ ਰਹੀ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ। ਮੈਂ ਕਮਿਸ਼ਨਰ ਸਾਹਿਬ ਦੇ ਵੀ ਪੇਸ਼ ਹੋਈ ਹਾਂ ਤੇ ਤੇਰੀ ਕੁੜੀ ਲੈ ਗਿਆ, ਜਿੱਥੇ ਪਹੁੰਚਣਾ ਪਹੁੰਚ ਜਾ, ਮੇਰਾ ਭਤੀਜਾ ਲੈ ਗਿਆ, ਜੋ ਵਿਗਾੜਨਾ ਤੂੰ ਵਿਗਾੜ ਲੈ। ਕਹਿੰਦੇ ਉਹਦੇ ਮੰਮੀ ਡੈਡੀ ਲੱਭੋ, ਤਾਂ ਮੰਮੀ ਡੈਡੀ ਮਿਲਦਾ ਤੇ ਸਾਨੂੰ ਫੜਾ ਦਿਓ। ਮੌਕੇ ਤੇ ਅਸੀਂ ਗਏ, ਮੰਮੀ ਡੈਡੀ ਫੜਾਇਆ, ਇਹਨਾਂ ਨੇ ਛੱਡ ਆਏ ਆ। ਪੀਏ ਨਾਲ ਬੈਠੇ ਸੀ, ਅਸੀਂ ਚਿੱਠੀ ਦੇ ਕੇ ਆਏ ਆ, ਉੱਥੋਂ ਵੀ ਨਹੀਂ ਸਾਨੂੰ ਕੋਈ ਜਵਾਬ ਆਇਆ। ਤਿੰਨ ਚਿੱਠੀਆਂ ਜ਼ਿਲ੍ਹੇ 'ਚ ਵੀ ਪਾਈਆਂ, ਉੱਥੇ ਵੀ ਗਏ ਸਾਂ, ਉੱਥੋਂ ਵੀ ਨਹੀਂ ਸਾਨੂੰ ਜਵਾਬ ਆਇਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ Ludhiana ਸਲੇਮ ਟਾਬਰੀ ਥਾਣੇ ਦੇ ਵਿੱਚ, ਜਿੱਥੇ ਦੱਸ ਦਿੰਦੇ ਆ ਕਿ 40 ਦਿਨਾਂ ਤੋਂ ਲਾਪਤਾ ਨਾਬਾਲਿਗ ਕੁੜੀ, ਜਿਹਦੀ ਉਮਰ ਹੈ 17 ਸਾਲ, 40 ਦਿਨਾਂ ਤੋਂ ਲਾਪਤਾ ਹੋ ਗਈ ਹੈ। ਪਰਿਵਾਰ ਇੱਥੇ ਪਹੁੰਚਿਆ, ਪਰ ਪਰਿਵਾਰ ਦੀ ਜਿਹੜੀ ਹੈ ਸੁਣਵਾਈ ਨਹੀਂ ਹੋ ਰਹੀ। ਦੇਖ ਸਕਦੇ ਹੋ, FIR copy ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕ ਨੂੰ ਜਿਹੜੀ FIR ਦਰਜ ਹੋ ਗਈ ਸੀਗੀ। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਣੇ। ਦੇਖ ਸਕਦੇ ਹੋ ਕਿ ਤੁਸੀਂ 11 ਤਰੀਕ 2020, 20 ਤਰੀਕ 11ਵੇਂ ਮਹੀਨੇ 2024 ਨੂੰ FIR ਦਰਜ ਕੀਤੀ ਗਈ ਸੀਗੀ, ਪਰ ਅੱਜ ਤੱਕ ਜਿਹੜਾ ਹੈ ਹਾਲੇ ਤੱਕ ਕੋਈ ਵੀ ਜਿਹੜਾ ਪਤਾ ਨਹੀਂ ਲੱਗ ਪਾਇਆ। FIR copy ਪਰਿਵਾਰ ਨੇ ਆਪਣੇ ਹੱਥਾਂ ਵਿੱਚ ਫੜਿਆ ਹੋਇਆ ਹੈ। ਗੱਲਬਾਤ ਕਰ ਲੈਂਦੇ ਹਾਂ, ਕੁੜੀ ਜਿਹੜੀ ਹੈ ਕਿੱਥੋਂ ਗਈ ਸੀਗੀ, ਕਿੱਥੇ ਰਹਿੰਦੇ ਸੀਗੇ, ਕਿੱਥੇ ਘਰ ਸੀਗਾ, ਸਾਰੀ ਜਾਣਕਾਰੀ ਲੈਂਦੇ ਹਾਂ। ਹਾਂਜੀ ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ।
ਥਾਣੇ ਖੜੇ ਹੋ ਕਿਉਂ?
ਅੱਜ ਸਾਡੀ ਕੁੜੀ ਲਾਪਤਾ ਹੈ।
ਕਦੋਂ ਤੋਂ?
ਇਹ ਪਿਛਲੇ ਮਹੀਨੇ ਦੀ 11 ਤਰੀਕ ਤੋਂ। ਰਾਤ ਦੇ 12 ਵਜੇ, 12:40 ਤੇ ਘਰੋਂ ਲੈ ਗਿਆ ਮੁੰਡਾ ਆਣ ਕੇ। ਅਸੀਂ ਗਗਨਦੀਪ ਕਲੋਨੀ ਰਹਿੰਦੇ ਹਾਂ ਪੱਟੀਆਂ 'ਚ। ਅਸੀਂ ਪੁਲਿਸ ਦੀ ਸੁਣਾਈ ਕੀਤੀ ਹੈ, ਸਾਡੀ ਪੁਲਿਸ ਸੁਣਾਈ ਨਹੀਂ ਕਰ ਰਹੀ। ਕਹਿੰਦੇ ਉਹਦੇ ਮੰਮੀ ਡੈਡੀ ਲੱਭੋ, ਤਾਂ ਮੰਮੀ ਡੈਡੀ ਮਿਲਦਾ ਤੇ ਸਾਨੂੰ ਫੜਾ ਦਿਓ। ਮੌਕੇ ਤੇ ਅਸੀਂ ਗਏ, ਮੰਮੀ ਡੈਡੀ ਫੜਾਇਆ, ਇਹਨਾਂ ਨੇ ਛੱਡ ਆਏ ਆ। ਹੁਣ ਫੇਰ ਸਾਨੂੰ ਕਹਿੰਦੇ ਹੁਣ ਤੁਸੀਂ ਬਾਹਰ ਫੜਾ ਦਿਓ, ਕਿਸੇ ਰੋਡ ਤੇ ਮਿਲਦਾ, ਅਸੀਂ ਉੱਥੇ ਚੱਕ ਲਿਆਨੇ ਆ। ਆ ਜਾਂਦੇ ਆ, ਇਹੀ ਦਬਕੇ ਮਾਰ ਕੇ ਭਜਾ ਦਿੰਦੇ ਵੇ। ਕੋਈ ਸਾਡੀ ਸੁਣਾਈ ਨਹੀਂ ਹੋ ਰਹੀ। ਮੈਂ ਕਮਿਸ਼ਨਰ ਸਾਹਿਬ ਦੇ ਵੀ ਪੇਸ਼ ਹੋਈ ਹਾਂ, ਉਹਨਾਂ ਨੂੰ ਵੀ ਚਿੱਠੀਆਂ ਪਾਈਆਂ, ਉੱਥੋਂ ਵੀ ਨਹੀਂ ਮੈਨੂੰ ਉਹਨਾਂ ਨੇ ਕੋਈ ਫਰਮ ਦਿੱਤੀ ਹੈਗੀ।
ਕਦੋਂ ਤੋਂ ਲਾਪਤਾ ਹੈ?
ਲਾਪਤਾ 45 ਦਿਨਾਂ ਤੋਂ।
ਤੁਹਾਨੂੰ ਕਿੱਦਾਂ ਸ਼ੱਕ ਹੈ ਵੀ ਕਿਸੇ ਮੁੰਡੇ ਨਾਲ ਗਏ?
ਅਸੀਂ ਵੀਡੀਓ ਕੈਮਰੇ ਚੈੱਕ ਕਰਾਏ, ਸਾਨੂੰ ਤਾਂ ਉੱਥੇ ਮੁੰਡੇ ਦੀ ਫੋਟੋ ਮਿਲੀ ਹੈ, ਕੁੜੀ ਦੀ ਫੋਟੋ ਮਿਲੀ ਹੈ, ਤਾਂ ਇਸ ਕਰਕੇ ਸਾਨੂੰ ਪਤਾ ਲੱਗਾ ਹੈ। ਉਹ ਮੁੰਡੇ ਦਾ ਨਾਮ ਪਾਰਸ ਹੈ, ਪੱਕਾ ਨਾਮ ਉਹਦਾ ਗੁਰਦੀਪ ਹੈ। ਉਹਦੀ ਫੈਮਿਲੀ ਨੂੰ ਵੀ ਅਸੀਂ ਮਿਲੇ ਆ, ਉਹਦੀ ਫੈਮਿਲੀ ਨੂੰ ਵੀ ਕਿਹਾ ਸਾਡੀ ਬੱਚੀ ਦੇ ਦਿਓ, ਅਸੀਂ ਘਰ ਬੈਠ ਕੇ FI ਬੰਦ ਕਰਵਾ ਦਾਂਗੇ, ਤੁਹਾਡੇ ਤੇ ਕੋਈ ਐਕਸ਼ਨ ਲਿਆਂਦੇ। ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ। ਮੁੰਡੇ ਦਾ ਤਾਇਆ ਬੋਲਦਾ ਤੇ ਤੇਰੀ ਕੁੜੀ ਲੈ ਗਿਆ, ਜਿੱਥੇ ਪਹੁੰਚਣਾ ਪਹੁੰਚ ਜਾ, ਮੇਰਾ ਭਤੀਜਾ ਲੈ ਗਿਆ, ਜੋ ਵਿਗਾੜਨਾ ਤੂੰ ਵਿਗਾੜ ਲੈ।
ਕਿੱਦਾਂ ਤੁਹਾਡੇ ਰਿਸ਼ਤੇਦਾਰੀ ਵਿੱਚ ਸੀ?
ਆ ਰਿਸ਼ਤੇਦਾਰੀ, ਮੇਰੇ ਤਾਏ ਦਾ ਪੋਤਾ ਹੈ ਸੱਕਾ, ਉਹ ਮੇਰੇ ਰਿਸ਼ਤੇਦਾਰੀ 'ਚ ਸਾਡੀ।
ਉਮਰ ਕੀ ਹੈ ਉਹਦੀ?
ਉਹ ਮੁੰਡੇ ਦੀ ਉਮਰ ਹੈਗੀ ਇਸ ਟਾਈਮ 19 ਸਾਲ ਤੋਂ ਵੀ ਘੱਟ ਹੈ। ਕੁੜੀ ਮੇਰੀ ਹੈਗੀ 17 ਸਾਲ ਦੀ ਨਾਬਾਲਗ।
ਕੋਈ ਕੰਮ ਨਹੀਂ, ਕਾਰ ਨਹੀਂ, ਕੁਛ ਵੀ ਨਹੀਂ, ਮੈਨੂੰ ਕੋਈ ਸੁਝਦਾ ਨਹੀਂ ਪਿਆ, ਮੇਰੀ ਕੋਈ ਹੈਲਪ ਨਹੀਂ ਪੁਲਿਸ ਵਾਲੇ ਕਰ
ਕਿੱਥੋਂ ਲੈ ਕੇ ਗਏ? ਬਾਹਰੋਂ ਲੈ ਕੇ ਗਏ ਨੇ ਘਰੋਂ?
ਘਰੋਂ ਆਣ ਕੇ ਘਰੋਂ ਫੋਨ ਪਤਾ ਨਹੀਂ ਕੀਤਾ ਨਹੀਂ ਕੀਤਾ। ਕੁੜੀ ਨੂੰ ਅਸੀਂ ਕੈਮਰੇ ਚੈੱਕ ਕਰਾਇਆ, ਕੁੜੀ ਨਾਲ ਜਾ ਰਹੀ ਹੈ ਗਲੀ ਦੇ ਵਿੱਚ, ਅੱਗੋਂ ਮੋਟਰ ਸਕੂਟਰੀ ਤੇ ਲੈ ਕੇ ਖੜਿਆ ਆਇਆ ਮੁੰਡਾ।
ਉਹ ਜਿਹੜੀ ਸੀਸੀਟੀਵੀ ਹੈ, ਮੀਡੀਆ ਨੂੰ ਪ੍ਰੋਵਾਈਡ ਕਰ ਦੋਗੇ?
ਹਾਂ, ਕਰ ਦਾਂਗੇ ਸਾਹਿਬ ਜੀ, ਅਸੀਂ ਵੀਡੀਓ ਸੈਂਡ ਕਰ ਦਾਂਗੇ।
FIR ਕਦੋਂ ਦੀ ਕਰਾਈ ਹੋਈ ਹੈ?
ਅਸੀਂ 20 ਤਰੀਕ ਦੀ ਪਿਛਲੀ ਦੀ ਕਰਾਈ ਹੈ, ਅੱਜ ਇੱਕ ਮਹੀਨਾ 5-6 ਦਿਨ ਹੋ ਗਏ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਉਹ ਅਸੀਂ ਕਿਦੋਂ ਜਾਂਦੇ ਆ, ਕੀ ਇਹ ਸਰ ਦਾ ਨਾਮ ਹੈ, ਕਿਹਨਾਂ ਦੇ ਹੱਥ ਕੇ, ਗਵਿੰਦਰ ਸਿੰਘ ਕੋਲ ਜਾਂਦੇ ਆ, ਉਹ ਦਬਕੇ ਮਾਰ ਕੇ ਦੋ ਅਫਸਰ ਹੋਰ ਬੈਠੇ ਹੁੰਦੇ ਵੇ, ਕਹਿੰਦੇ ਜਾਓ ਮੁੰਡੇ ਦਾ ਪਿਓ ਵੇਖੋ ਕਿੱਥੋਂ ਤੁਹਾਨੂੰ ਲੱਭਦਾ, ਅਸੀਂ ਜਾ ਕੇ ਤੁਹਾਡੇ ਮੁੰਡੇ ਨਾਲ ਜਾ ਕੇ ਚੱਕ ਲਿਆਨੇ ਆ।
ਗੁਰਵਿੰਦਰ ਸਿੰਘ,
ਸਾਨੂੰ ਕਹਿੰਦੇ ਤੁਸੀਂ ਲੱਭੋ, ਇਹ ਸਾਡੇ ਨਾਲ ਨਹੀਂ ਜਾ ਰਹੇ, ਕੋਈ ਸਾਡੀ ਹੈਲਪ ਨਹੀਂ ਸਰਕਾਰ ਕਰ ਰਹੀ, ਮੁਲਾਜ਼ਮ ਕੁਛ ਨਹੀਂ ਸਾਡੇ ਨਾਲ ਬਿਲਕੁਲ ਨਹੀਂ ਕਰ ਰਹੇ। ਜਦੋਂ ਜਾਂਦੇ ਆ ਜਾਂ ਅੰਦਰ ਜਾ ਕੇ ਮੀਟਿੰਗ ਕਰ ਲੈਂਦੇ, ਜਾਓ ਕਿਸੇ ਸਿਫਾਰਿਸ਼ ਪਾਉਂਦੇ ਤਾਂ ਬੰਦਾ ਛੱਡ ਕੇ ਆ ਜਾਂਦੇ। ਦੋ ਵਾਰੀ ਅਸੀਂ ਇਹਨਾਂ ਦੇ ਘਰ ਪੁਲਿਸ ਲੈ ਕੇ ਗਏ, ਤਿੰਨ ਵਾਰੀ, ਇਹਨਾਂ ਨੇ ਕੋਈ ਸੁਣਾਈ ਨਹੀਂ ਸਾਡੀ ਕੀਤੀ ਸਾਹਿਬ ਜੀ।
ਕੁੜੀ ਤੁਹਾਨੂੰ ਦਿਖੀ ਹੁਣ ਤੱਕ ਦੇ ਵਿੱਚ ਉਹਨਾਂ ਦੇ ਘਰੇ?
ਨਹੀਂ, ਸਾਨੂੰ ਨਹੀਂ ਦਿਖੀ। ਇਹਨਾਂ ਦੇ ਰਾਚੀ ਹੈ ਸਾਹਿਬ ਜੀ ਕੁੜੀ। ਮੇਰੀ ਤਾਈ ਨੇ ਹੁਣ ਪਿਛਲੀ ਤਰੀਕ 14 ਤਰੀਕ ਨੂੰ ਵਿਆਹ ਕੀਤਾ। ਜਿਨ੍ਹਾਂ ਦੇ ਘਰੋਂ ਇੱਕ ਪੋਤਾ ਕੁੜੀ ਲੈ ਕੇ ਫਰਾਰ ਹੋਇਆ ਹੋਵੇ, ਉਹਨਾਂ ਨੂੰ ਵਿਆਹ ਸ਼ਾਦੀਆਂ ਸੁੱਝਦੀਆਂ? ਸਾਡੇ ਹਾਲਾਤ ਵੇਖੋ, ਉਹਨਾਂ ਦੇ ਹਾਲਾਤ ਜਾ ਕੇ ਦੇਖੋ। ਅਸੀਂ 13 ਤਰੀਕ ਮੋਗੇ ਦੇ ਮੁੰਡੇ ਦਾ ਪਿਓ ਫੜਾਇਆ, ਉਹਨਾਂ ਨੇ ਫਾੜ ਕੇ ਪੁਲਿਸ ਵਾਲਿਆਂ ਨੇ। ਇੱਕ ਕੀ ਨਾਮ ਸੀ ਮੁਲਾਜ਼ਮ ਦਾ?
ਗੁਰਵਿੰਦਰ ਸਿੰਘ।
ਗਵਿੰਦਰ ਸਿੰਘ ਸੀ। ਇੱਕ ਮੁੰਸ਼ੀ ਦਾ ਕੀ ਨਾਮ ਸੀ? ਅਮਨ। ਅਮਨ ਮੁੰਸ਼ੀ ਨਾਲ ਗਏ ਸੀ ਦੋ। ਮੈਂ ਕੀ ਸਾਂ, ਮੇਰਾ ਘਰ ਵਾਲਾ ਸੀ ਨਾਲ, ਮੇਰਾ ਪਾਪਾ ਜੀ ਸੀ। ਮੈਨੇ ਇਹਨਾਂ ਨੇ ਕੋਈ ਸੁਣਾਈ ਸਰ ਜੀ ਕੀਤੀ ਮੇਰਾ ਬਿਲਕੁਲ, ਇਹਨਾਂ ਨੇ ਕੋਈ ਕਰਨੀ ਗੱਲ ਕਰਦੇ, ਕਹਿੰਦੇ 2 ਨੰਬਰ ਡਿਵਾਈਨ ਥਾਣੇ ਵਿੱਚ ਤੁਹਾਡੀ 18 ਤਰੀਕ ਦਾ ਵਿਆਹ ਤੋਂ ਬਾਅਦ ਤੁਹਾਡੀ ਸੁਣਾਈ ਹੈਗੀ, ਸਾਡੀ ਕੋਈ ਸੁਣਾਈ ਨਹੀਂ ਕਰ ਰਹੇ।
ਨਹੀਂ, ਹੁਣ ਤੱਕ ਕੋਈ ਸੁਣਵਾਈ ਨਹੀਂ ਕੀਤੀ ਪੁਲਿਸ ਨੇ?
ਕੋਈ ਨਹੀਂ ਸੁਣਾਈ, ਕੋਈ ਨਹੀਂ ਸੁਣਾਈ ਕਰਦੇ, ਬਸ ਧੱਕੇ ਮਾਰ ਕੇ ਦਬਕੇ ਮਾਰ ਕੇ ਭੇਜ ਦਿੰਦੇ ਵੇ।
ਕੋਈ ਸੁਣਵਾਈ ਨਹੀਂ ਕੀਤੀ?
ਉਦੋਂ ਅਸੀਂ ਇੱਥੇ ਥਾਣੇ 'ਚ ਆਏ ਆ, ਸਾਡੇ ਨਾਲ ਕਸ਼ਮੀਰਾ ਮੁਲਾਜ਼ਮ ਗਏ ਵੇ, ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਇਹ ਥਾਣੇ ਦੇ ਬਾਹਰ ਕਰੋ, ਅਸੀਂ ਤੁਹਾਨੂੰ ਲੈ ਕੇ ਜਾਂਦੇ ਹਾਂ। ਸਾਡੀ ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਅਫਸਰ ਨਹੀਂ ਸਾਡੀ ਸੁਣ ਰਿਹਾ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ?
ਅਸੀਂ ਮੰਗ ਕਰਦੇ ਮੇਰੀ ਬੱਚੀ ਮੰਗਣੀ ਚਾਹੀਦੀ, ਮੇਰੀ ਬੱਚੀ ਆਣੀ ਚਾਹੀਦੀ ਹੈ, ਨਾ ਬਾਲਕ ਹੈ, ਸਾਨੂੰ ਕੁੜੀ ਮਿਲਣੀ ਚਾਹੀਦੀ ਹੈ ਸਰਕਾਰ ਕੋ ਸੀ। ਨਹੀਂ ਤੇ ਮੈਂ ਕੁਛ ਖਾ ਕੇ ਮਰ ਗਈ। ਮੈਂ ਸਰਕਾਰ ਨੂੰ ਕਹਿੰਦਾ ਮੇਰੀ ਸੁਣਾਈ ਹੋਈ ਜਨਾਬ, ਇਹਨਾਂ ਨੇ ਮੈਨੂੰ ਕੁੜੀ ਨਹੀਂ ਲੈ ਕੇ ਦਿੱਤੀ ਸੀ। ਮੇਰਾ ਘਰ ਵਾਲਾ ਹੀ ਬਹੁਤ ਦੁਖੀ ਗਿਆ, ਅਸੀਂ ਵੀ ਦੁਖੀ ਹਾਂ ਬਹੁਤ ਜ਼ਿਆਦਾ। ਅਸੀਂ ਰੋਟੀ ਤੋਂ ਮੁਹਤਾਜ ਹੋਏ ਆ, ਘਰ ਦੇ ਵਿੱਚ ਸਾਡੇ ਰੋਟੀ ਨਹੀਂ ਪੱਕ ਰਹੀ, ਸਾਡੇ ਬੱਚਿਆਂ ਤੇ ਕੁੜੀ ਜਾਣ ਤੋਂ ਬਾਅਦ ਤਾਂ ਬਿਲਕੁਲ ਪਰੇਸ਼ਾਨ ਹੋਏ ਆ ਸਾਹਿਬ ਜੀ। ਸਾਡੀ ਸਾਹਿਬ ਜੀ ਸੁਣਾਈ ਕੀਤੀ ਜਾਵੇ।
ਬਿਲਕੁਲ ਹੱਥਾਂ ਵਿੱਚ FIR ਦੀ ਕਾਪੀ ਫੜੀ ਹੋਈ ਹੈ। ਬਿਲਕੁਲ ਦੇਖ ਸਕਦੇ ਹੋ ਕਿ ਅੱਖਾਂ ਦੇ ਵਿੱਚ ਹੰਝੂ ਨੇ। ਅਗਰ ਕੋਈ ਮਾਪਿਓ ਜਿਹੜਾ ਹੈ ਜਨਮ ਦਿੰਦਾ ਹੈ ਆਪਣੇ ਬੱਚਿਆਂ ਨੂੰ, ਉਸ ਤੋਂ ਬਾਅਦ ਉਹਨੂੰ ਵੱਡਾ ਕਰਦਾ ਹੈ, ਉਸ ਤੋਂ ਬਾਅਦ ਦੇਖ ਸਕਦੇ ਹੋ ਕਿ ਉਹ ਬੱਚੇ ਕਿਸ ਤਰੀਕੇ ਨੇ ਜਿਹੜੇ ਆਪਣੇ ਮਾਪਿਓ ਨੂੰ ਧੋਖਾ ਦੇ ਦਿੰਦੇ ਨੇ। ਪਿਓ ਅੱਜ ਖੜਾ ਹੈ ਬਿਲਕੁਲ ਥਾਣੇ ਦੇ ਬਾਹਰ, ਜਿਹਦੇ ਅੱਖਾਂ ਦੇ ਵਿੱਚ ਹੰਝੂ ਹੈ। ਸਿਰਫ ਮੰਗ ਹੈ ਇਨਸਾਫ ਦੀ। ਆਖਿਰਕਾਰ ਕੁੜੀਆਂ ਜਿਹੜੀਆਂ ਨੇ ਕਿਉਂ ਨਹੀਂ ਸਮਝਦੀਆਂ ਆਪਣੇ ਪਰਿਵਾਰ ਦਾ ਦਰਦ? ਕੀ ਕਹਿਣਾ ਚਾਹੁੰਦੇ ਹੋ?
ਸ਼ਿਮਲਾਪੁਰੀ ਤੋਂ ਆਣ ਕੇ ਮੁੰਡਾ ਲੈ ਕੇ ਗਿਆ ਕੁੜੀ ਆਣ ਕੇ ਮੇਰੀ।
ਹਾਂਜੀ ਸਾਹਿਬ, ਮੇਰੀ ਬੇਟੀ ਹੈ ਸਾਹਿਬ ਕੋਮਲ, ਨਾਬਾਲਗ ਕੋਈ ਹੈ, 17 ਸਾਲ ਦੀ ਬੇਟੀ ਹੈ। ਅੱਜ ਸਾਹਿਬ ਜੀ ਕਮ ਸੇ ਕਮ ਨਹੀਂ ਤੇ 2 ਮਹੀਨੇ ਹੋ ਗਏ ਨੇ। ਸਾਹਿਬ ਜੀ, ਮੈਂ ਰਿਪੋਰਟ ਦਿੱਤੀ ਹੈ, ਰਿਪੋਰਟ ਦੇਣ ਤੋਂ ਬਾਅਦ FR ਕਟਵਾਉਣ ਤੋਂ ਬਾਅਦ ਵੀ ਮੇਰੀ ਸੁਣਵਾਈ ਨਹੀਂ ਹੋ ਰਹੀ। ਜੇ ਅਸੀਂ ਜਾਂਦੇ ਹਾਂ ਥਾਣੇ ਦੇ ਵਿੱਚ, ਥਾਣੇ ਦੇ ਵਿੱਚ ਸਾਨੂੰ ਕੋਈ ਵੀ ਦਬਕੇ, ਕੋਈ ਦਬਕੇ ਮਾਰ ਦਿੰਦੇ ਨੇ, ਕਈ ਕਹਿੰਦੇ ਨੇ ਬੈਠ ਜਾਓ ਉੱਥੇ, ਕਈ ਕਹਿੰਦੇ ਨੇ ਉੱਧਰ ਚਲੇ ਜਾਓ, ਉਹ ਬੈਠ ਜਾਓ, ਉੱਥੇ ਚਲੇ ਜਾਓ।
ਸਾਨੂੰ ਕੋਈ ਵੀ ਸਾਡੀ ਬੱਚੀ ਦੀ ਸੁਣਾਈ ਨਹੀਂ।
ਪਰ ਸਿਰਫ ਭਰੋਸਾ ਖਤਮ ਹੋ ਰਿਹਾ ਪ੍ਰਸ਼ਾਸਨ ਤੋਂ?
ਬਿਲਕੁਲ ਭਰੋਸਾ ਖਤਮ ਹੋ ਰਿਹਾ। ਹੁਣ ਅੱਜ ਕਿਸੇ ਗਏ ਚਲਦੇ ਪੁਰਜੇ ਦੀ ਲੜਕੀ ਗਈ ਹੁੰਦੀ, ਉਹਨਾਂ ਨੇ ਰਾਤੋਂ ਰਾਤ ਬਰਾਮਦ ਕਰ ਦੇਣੀ।
ਭਰੋਸਾ ਖਤਮ ਹੁੰਦਾ ਅੱਜ ਦੀ ਦਿਸ਼ਾ ਦੇ ਵਿੱਚ।
ਅਸੀਂ ਗਰੀਬ ਆ, ਸਾਡੀ ਕੋਈ ਹੈਲਪ ਨਹੀਂ ਹੋ ਰਹੀ, ਸਾਡੀ ਬਿਲਕੁਲ ਹੈਲਪ ਨਹੀਂ। ਕੋਈ ਚਲਦਾ ਪੁਰਜਾ ਹੁਣੇ ਕੋਈ ਮੰਤਰੀ ਆਏ, ਹੁਣੇ ਗੱਡੀਆਂ ਲਾ ਦੇਣਗੇ ਜੀ ਇੱਕ ਮੰਤਰੀ ਪਿੱਛੇ, ਤੇ ਕਿ ਸਾਡੀ ਸੁਣਾਈ ਨਹੀਂ ਹੋ ਸਕਦੀ? ਸਰਕਾਰ ਅਗਰ ਸਾਡੀ ਵੀ ਸੁਣਾਈ ਕੀਤੀ ਜਾਵੇ, ਹੱਥ ਜੋੜ ਕੇ ਬੇਨਤੀ ਹੈ, ਮੇਰੀ ਬੱਚੀ ਬਰਾਮਦ ਕੀਤੀ ਜਾਵੇ ਉਹ ਬੰਦਿਆਂ ਕੋਲੋਂ।
ਜੇ ਬੱਚੀ ਸਾਡੇ ਘਰ 'ਚ ਨਾ ਆਈ, ਜੇ ਬੱਚੀ ਨੇ ਸਾਨੂੰ ਨਾ ਬਰਾਮਦ ਹੋਈ
ਫਰੋਡ ਕਰਕੇ ਫਰੋਡ ਕੀਤਾ ਉਹਨਾਂ ਨੇ ਬੱਚੀ ਨਾਲ।
ਬੱਚੀ ਮਿਲਣੀ
ਤੇ ਮੈਂ ਇੱਧਰ ਦੇਖੋ ਸਾਹਿਬ ਜੀ, ਮੈਂ ਅਸੀਂ ਗੱਡੀ ਥੱਲੇ ਸਿਰ ਵੀ ਦੇ ਸਕਦਾ ਹਾਂ ਤੇ ਨਹੀਂ ਤੇ ਸਾਹਿਬ ਜੀ ਮੈਂ ਆਪਣੇ ਆਪ ਨੂੰ ਕੁਝ ਕਰ ਵੀ ਸਕਦਾ ਹਾਂ।
ਨਹੀਂ, ਬਿਲਕੁਲ ਸਲੇਮ ਟਾਬਰੀ ਥਾਣੇ ਤੋਂ ਉੱਪਰ ਅਧਿਕਾਰੀਆਂ ਨੂੰ ਮਿਲੇ ਹੋ ਤੁਸੀਂ, ਉਹਨਾਂ ਨਾਲ ਗੱਲਬਾਤ ਕੀਤੀ?
ਆ ਮਿਲਿਆ ਸੀ ਕਮਿਸ਼ਨਰ ਦੇ ਚਿੱਠੀ ਪੀਏ ਨਾਲ ਬੈਠੇ ਸੀ, ਅਸੀਂ ਚਿੱਠੀ ਦੇ ਕੇ ਆਏ ਆ, ਉੱਥੋਂ ਵੀ ਨਹੀਂ ਸਾਨੂੰ ਕੋਈ ਜਵਾਬ ਆਇਆ।
ਕਮਿਸ਼ਨਰ ਸਾਹਿਬ ਸੇ ਵੀ ਮਿਲੇ ਹਾਂ।
ਤਿੰਨ ਚਿੱਠੀਆਂ ਜ਼ਿਲ੍ਹੇ 'ਚ ਵੀ ਪਾਈਆਂ, ਉੱਥੇ ਵੀ ਗਏ ਸਾਂ, ਉੱਥੋਂ ਵੀ ਨਹੀਂ ਸਾਨੂੰ ਜਵਾਬ ਆਇਆ। ਬੱਗਾ ਸਿੰਘ ਕੌਂਸਲਰ ਹੈ, ਉਹਨਾਂ ਨੇ ਵੀ ਇਹਨਾਂ ਨੂੰ ਫਰਮ ਲਾਈ ਹੈ, ਇਹਨਾਂ ਦੀ ਹੈਲਪ ਕਰੋ। ਸਾਡੇ ਨਾਲ ਕਸ਼ਮੀਰ ਸਿੰਘ ਉਦਣ ਗਏ ਵੇ, ਜਾ ਕੇ 2 ਨੰਬਰ ਤੇ ਕਹਿੰਦੇ ਸਿਵਲ ਦੇ ਸਾਹਮਣੇ ਸਾਨੂੰ ਖਿਲਾਰ ਕੇ ਕਹਿੰਦੇ ਵੇ ਤੁਸੀਂ ਇੱਥੇ ਵੇਟ ਕਰੋ। ਨਾਲ ਮੈਂ ਸਾਂ, ਮੇਰਾ ਪਾਪਾ ਜੀ ਨਾਲ, ਮੇਰਾ ਘਰ ਵਾਲਾ ਸੀ।
3 ਵਜੇ ਤੱਕ
ਕਹਿੰਦੇ ਇੱਥੇ ਖੜੋ, ਅਸੀਂ ਆ ਰਹੇ ਹਾਂ, ਥੋੜਾ ਕੇਸ ਹੈ ਸਿਵਲ 'ਚ, ਅਸੀਂ ਹੁਣੇ ਆਏ।
ਅੱਛੀ 4 ਵਜੇ ਤੱਕ ਉੱਥੇ ਬੈਠੇ ਰਹੇ।
ਅਸੀਂ 4 ਵਜੇ ਤੱਕ ਉੱਥੇ ਖੜੇ ਰਹੇ ਆ। ਸਾਨੂੰ ਮੁਲਾਜ਼ਮ ਉੱਥੇ ਤਾਰ ਕੇ ਸਾਡੀ ਕਿਸੇ ਨੇ ਵਾਰ ਤਰਫ ਨਹੀਂ ਲਈ, ਮੁੜ ਕੇ ਉੱਥੇ ਪਹੁੰਚੇ ਨਹੀਂ ਕੋਈ ਮੁਲਾਜ਼ਮ ਸਾਨੂੰ ਚੱਕਣ।
ਮੁੜ ਕੇ ਆਈ ਕੋਈ ਨਹੀਂ। ਹਾਂਜੀ, ਗੱਡੀ ਅਸੀਂ ਬੰਨ ਕੇ ਆਂਦੀ ਹੈ, ਗੱਡੀ ਦੇ ਨਾਲ ਪਿੱਛੇ ਪੈਸਾ ਵੀ ਨਹੀਂ ਸੀ ਸਾਡੇ ਕੋਲ। ਘਰ ਆਣ ਕੇ ਅਸੀਂ 20,000 ਰੁਪਈਆ ਦਿੱਤਾ ਗੱਡੀ ਵਾਲੇ ਨੂੰ, ਚੁੱਕ ਕੇ ਪੈਸੇ ਦਿੱਤੇ ਨੇ। ਮੈਂ ਉਹਦਾ ਨਾਨਾ ਜੀ ਬੋਲ ਰਿਹਾ। ਸਾਨੂੰ ਬਹੁਤ ਔਖੇ 6 ਦਿਨ ਅਸੀਂ ਢੂੰਡਦੇ ਰਹੇ, ਰਾਜਸਥਾਨ ਦੇ ਵਿੱਚ ਥਾਣਿਆਂ 'ਚ ਵੀ ਗਏ ਆ, ਰੇਲਵੇ ਸਟੇਸ਼ਨ 'ਚ ਵੀ ਗਏ ਆ, ਉੱਥੇ ਵੀ ਜਾ ਕੇ ਅਸੀਂ ਰਪਟਾਂ ਲਿਖਾਈਆਂ ਨੇ, ਬੱਚਿਆਂ ਦੀਆਂ ਫੋਟੋਆਂ ਦੇ ਕੇ ਆਏ ਆ ਵੀ ਇਹ ਸਾਡੀ ਕੋਮਲ ਬੱਚੀ ਤੁਹਾਡੇ ਕੋਲ ਆ ਜੇ ਤੇ ਤੁਸੀਂ ਇਹਨੂੰ ਆਪਣੇ ਗ੍ਰਿਫਤਾਰ ਕਰ ਲੈਣਾ, ਛੱਡਣਾ ਨਹੀਂ। ਅਸੀਂ 4 ਦਿਨ ਨਹੀਂ, 5-6 ਦਿਨ ਅਸੀਂ ਸ਼ਾਮ ਨੂੰ ਰਾਤ ਨੂੰ ਅਸੀਂ 6-7 ਦਿਨਾਂ ਬਾਅਦ ਘਰ ਆਏ ਹਾਂ। ਰੋਟੀ ਨਹੀਂ, ਪਾਣੀ ਨਹੀਂ, ਚਾਹ ਨਹੀਂ, ਭੁੱਖੇ ਭਾਣੇ ਆਉਂਦੇ ਰਹੇ ਹਾਂ।
ਤੋਂ ਫੋਨ ਕਰਕੇ ਗੱਡੀ ਲਿਆਂਦੀ ਏ, ਉਹ ਵੀ ਗੱਡੀ ਵਾਲਾ ਨਾਲ ਸਾਡੇ ਨਾਲ ਮੌਜੂਦ ਏ।
ਇਹ ਬੱਚੀ ਬਾਰੇ ਬੱਚੀ ਸਾਨੂੰ ਮਿਲ ਜੇ ਬਸ, ਸਾਨੂੰ ਬੱਚੀ ਮਿਲ ਜੇ ਬਸ, ਹੋਰ ਕੋਈ ਚੀਜ਼ ਨਹੀਂ ਲੋੜ।
ਉਹ ਵੀ ਕਹਿੰਦਾ ਮੈਂ ਤੁਹਾਡੀ ਹੈਲਪ ਕਰਾਂਗਾ ਜਿੱਥੇ ਤੁਸੀਂ ਕਹੋਗੇ ਪ੍ਰਮੋਸ਼ਨ ਤੇ, ਕਹਿੰਦਾ ਮੈਂ ਸਰਕਾਰ ਦੇ ਕੋਲ ਖੜ ਕੇ ਤੁਹਾਡੀ ਹੈਲਪ ਕਰਾਂਗਾ ਤੇ ਇੱਥੇ ਤੇ ਕੁੜੀ ਦਾ ਪਤਾ ਕਰਾਣਗੇ।
ਉਹ ਕਹਿੰਦਾ ਮੈਂ ਬਿਆਨ ਆਪ ਕਰਾਂਗਾ।
ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਅਸੀਂ ਦੇ ਕੇ ਆਏ ਆ ਕੁੜੀ ਦੀਆਂ ਫੋਟੋਆਂ, ਆਧਾਰ ਕਾਰਡ, ਉਹ ਐਡਰੈਸ। ਕੁੜੀ ਦਾ ਨਾਮ ਹੈਗਾ ਕੋਮਲ।
ਕੋਮਲ।
ਕਿ ਪਰਿਵਾਰ ਦਾ ਜਿਹੜਾ ਹੁੰਗਾਰਾ ਕਿਸ ਤਰੀਕੇ ਨਾਲ ਨਜ਼ਰ ਆ ਰਿਹਾ ਹੈ, ਕਿਉਂਕਿ ਪਰਿਵਾਰ ਦੀ ਜਿਹੜੀ ਹੈ ਸੁਣਵਾਈ ਨਹੀਂ ਹੋ ਰਹੀ, ਹੁਣ ਪਰਿਵਾਰ ਦਾ ਜਿਹੜਾ ਯਕੀਨ ਹੈ ਪ੍ਰਸ਼ਾਸਨ ਦੇ ਉੱਤੇ ਉੱਡਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ ਕਿ FIR ਜਿਹੜੀ ਹੈ 20 ਤਰੀਕ ਨੂੰ ਦਰਜ ਕੀਤੀ ਗਈ ਸੀ, ਕਿ ਹੁਣ ਤੱਕ ਜਿਹੜੀ ਹੈ ਸੁਣਵਾਈ ਨਹੀਂ ਹੋਈ, ਕਾਰਨ ਕੀ ਹੈ, ਪ੍ਰਸ਼ਾਸਨ ਨਾਲ ਜਾਣਦੇ ਹਾਂ।
ਇੱਕ ਮੈਟਰ ਸਾਡੇ ਕੋਲੇ ਅੱਜ ਇੱਕ ਪਾਰਟੀ ਪੇਸ਼ ਹੋਈ ਸੀ, ਜਿਸ ਨੇ ਦੱਸਿਆ ਸੀ ਵੀ ਸਾਡੀ ਲੜਕੀ ਜਿਹੜੀ ਹੈਗੀ ਆ 12 ਤਰੀਕ ਨੂੰ ਪਿਛਲੇ ਮਹੀਨੇ ਦੇ ਚਲੀ ਗਈ ਸੀਗੀ, ਜਿਸ ਸੰਬੰਧੀ ਥਾਣਾ ਸਲੇਮ ਟਾਬਰੀ ਦੇ ਵਿੱਚ ਮੁਕੱਦਮਾ ਨੰਬਰ 201 2024 ਦੇ ਵਿੱਚ ਦਰਜ ਹੋਇਆ ਸੀ। ਜੋ ਇਹਨਾਂ ਦੀ ਲੜਕੀ ਹੈਗੀ ਹੈ, ਇਹਨਾਂ ਦੇ ਰਿਸ਼ਤੇਦਾਰ ਹੈਗਾ, ਉਹਨਾਂ ਦੇ ਵਿੱਚੋਂ ਹੀ ਇੱਕ ਜਿਹੜੀ ਇਹਦੀ ਲੜਕੀ ਦੀ ਮਾਤਾ ਦੇ ਤਾਏ ਦਾ ਬੇਟਾ ਹੈਗਾ ਜਿਹੜਾ, ਉਹ ਸ਼ਿਮਲਾਪੁਰੀ ਦੇ ਇਲਾਕੇ ਦੇ ਵਿੱਚ ਰਹਿਣ ਵਾਲਾ ਹੈਗਾ, ਉਹ ਭਜਾ ਕੇ ਲੈ ਗਿਆ ਹੈਗਾ। ਉਸ ਬਾਰੇ ਅਸੀਂ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਮੁਕੱਦਮੇ ਦੀ। ਜਲਦੀ ਹੀ ਇਹਨਾਂ ਦੇ ਮੁਕੱਦਮੇ ਦੇ ਵਿੱਚੋਂ ਲੜਕੀ ਨੂੰ ਟਰੇਸ ਕਰਕੇ ਇਹਨਾਂ ਦੇ ਵਾਰਸਾਂ ਦੇ ਹਵਾਲੇ ਕੀਤੇ ਜਾਏਗੀ।
ਠੀਕ ਹੈ ਸਰ। ਇਸ ਮਾਮਲੇ ਦੌਰਾਨ ਜਦੋਂ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ ਐਸਐਚਓ ਸਲੇਮ ਟਾਬਰੀ ਨਾਲ, ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਇਨਵੈਸਟੀਗੇਸ਼ਨ ਦੇ ਦੌਰਾਨ ਮਾਮਲੇ ਦੀ ਜਿਹੜੀ ਹੈ ਜਾਂਚ ਪੜਤਾਲ ਚੱਲ ਰਹੀ ਹੈ, ਜਦੋਂ ਹੀ ਕੁਝ ਲੱਗੂਗਾ ਪਤਾ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ। ਸੋ ਪਰਿਵਾਰ ਦੇ ਨਾਲ ਜਿਹੜਾ ਇਨਸਾਫ ਹੈ ਉਹ ਦਿੱਤਾ ਜਾਊਗਾ। Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ, ਕੈਮਰਾਮੈਨ ਸੰਜੇ ਸੇਤੀਆ ਨਾਲ। ਧੰਨਵਾਦ।